ਅੱਜ ਅਸੀਂ ਬਣਾਉਣੇ ਜੀ ਹਰੇ ਪਿਆਜ਼ਾਂ ਦੀ ਚਟਨੀ। ਇਹ ਅਸੀਂ ਹਰੇ ਪਿਆਜ਼ ਲਏ ਨੇ ਦੋ, ਇਹ ਅਦਰਕ ਲਿਆ, ਇੱਧਰ ਅਸੀਂ ਲਈਆਂ ਨੇ ਹਰੀਆਂ ਮਿਰਚਾਂ, ਇਹ ਸਾਡਾ ਹਰਾ ਧਨੀਆ, ਇਹ ਸਾਡੀ ਨਾਲ ਅੰਬ ਦਾ ਅਚਾਰ ਹੈਗਾ। ਅਤੇ ਹੁਣ ਅਸੀਂ ਇਹ ਮਿਰਚ ਅਤੇ ਨਮਕ ਪਹਿਲਾਂ ਅਸੀਂ ਥੋੜ੍ਹਾ ਜਿਹਾ ਮਿਕਸੀ ਦੇ ਜਾਰ ਦੇ ਵਿੱਚ ਪਾ ਲਿਆ। ਅਸੀਂ ਇਹ ਚਟਨੀ ਮਿਕਸੀ ਦੇ ਵਿੱਚ ਹੀ ਬਣਾਵਾਂਗੇ। ਸਭ ਤੋਂ ਪਹਿਲਾਂ ਅਸੀਂ ਹਰਾ ਧਨੀਆ ਅਤੇ ਅੰਬ ਦਾ ਅਚਾਰ, ਇਹਨਾਂ ਦੋਨਾਂ ਨੂੰ ਅਸੀਂ ਮਿਕਸੀ ਦੇ ਜਾਰ ਵਿੱਚ ਰਗੜਾਂਗੇ। ਹੁਣ ਅਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ, ਹਰੀਆਂ ਮਿਰਚਾਂ ਰਗੜਾਂਗੇ। ਹੁਣ ਅਸੀਂ ਇਹਦੇ ਵਿੱਚ ਲਸਣ ਪਾਵਾਂਗੇ ਅਤੇ ਨਾਲ ਹੀ ਇਹਦੇ ਵਿੱਚ ਅਸੀਂ ਅਦਰਕ ਪਾਵਾਂਗੇ। ਹੁਣ ਅਸੀਂ ਇਹਦੇ ਵਿੱਚ ਹਰੇ ਪਿਆਜ਼ ਪਾਵਾਂਗੇ। ਲਓ ਜੀ, ਸਾਡੀ ਚਟਨੀ ਬਣ ਕੇ ਤਿਆਰ ਆ। ਹੁਣ ਬਹੁਤ ਹੀ ਪੌਸ਼ਟਿਕ ਚਟਨੀ ਬਣਦੀ ਹੈ, ਇਹ ਸਿਹਤ ਲਈ ਬਹੁਤ ਜ਼ਿਆਦਾ ਗੁਣਕਾਰੀ ਹੈ। ਅਸੀਂ ਇਹਨੂੰ ਦੇਸੀ ਘਿਓ ਪਾ ਕੇ ਅਤੇ ਚਟਨੀ ਦੇ ਵਿੱਚ ਕਲਕਾ, ਇਹ ਅਸੀਂ ਕੌਲੀ ਦੇ ਵਿੱਚ ਦੇਸੀ ਘਿਓ ਪਾ ਲਿਆ। ਹੁਣ ਅਸੀਂ ਚਟਨੀ ਖਾਣ ਦੇ ਵਾਸਤੇ ਜਿੰਨੀ ਕੁ ਅਸੀਂ ਖਾਣੀ ਉਨੀ ਕੁ ਅਸੀਂ ਚਟਨੀ ਘਿਓ ਪਾ ਕੇ ਤੜਕਾ ਲਾਂਗੇ। ਲਓ ਜੀ, ਸਾਡੀ ਚਟਨੀ ਬਣ ਕੇ ਤਿਆਰ ਆ ਖਾਣ ਵਾਸਤੇ। ਹਰੇ ਪਿਆਜ਼ਾਂ ਦੀ, ਹਰੀਆਂ ਮਿਰਚਾਂ ਦੀ ਚਟਨੀ ਬਣਾਈ ਹੈ।